ਸੋਰਠਿ ਮਹਲਾ ୧। ਤੂ ਪ੍ਰਭ ਦਾਤਾ ਦਾਨ ਮਤਿ ਪੂਰਾ, ਹਮ ਥਾਰੇ ਭੇਖਾਰੀ ਜੀਉ। ਸੋਰਠ ਰਾਗ ਅੰਦਰ ਗੁਰੂ ਨਾਨਕ ਦੇਵ ਜੀ ਮਹਾਰਾਜ ਬਖਸ਼ਿਸ਼ ਕਰਦੇ ਨੇ, ਕਿਰਪਾ ਕਰਦੇ ਹਨ। ਪਹਿਲੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਮਹਾਰਾਜ, ਸੋਰਠ ਰਾਗ ਅੰਦਰ ਗੁਰੂ ਨਾਨਕ ਸਾਹਿਬ ਮਹਾਰਾਜ, ਜਿਨ੍ਹਾਂ ਬਾਬਤ ਭਾਈ ਸਾਹਿਬ ਭਾਈ ਗੁਰਦਾਸ ਜੀ ਲਿਖਦੇ ਹਨ, ਬਾਬੇ ਤਾਰੇ ਚਾਰ ਚੱਕ, ਨੌ ਖੰਡ ਪ੍ਰਿਥਮੀ ਸੱਚਾ ਢੋਆ, ਉੱਤਰ ਦੱਖਣ ਪੂਰਬ ਪੱਛਮ। ਇਹ ਸਾਰੇ ਖੰਡ ਬ੍ਰਹਮੰਡ, ਸਾਰੇ ਸੰਸਾਰ ਨੂੰ ਜਿਹੜਾ ਹੈ ਤਾਰਨਾ ਕੀਤਾ ਗੁਰੂ ਨਾਨਕ ਸਾਹਿਬ ਮਹਾਰਾਜ ਨੇ। ਮਾਰਿਆ ਸਿੱਕਾ ਜਗਤ ਵਿੱਚ, ਨਾਨਕ ਨਿਰਮਲ ਪੰਥ ਚਲਾਇਆ। ਇਹ ਜਿਹੜਾ ਪੰਥ ਚਲਾਇਆ ਹੈ, ਮਹਾਨ ਤਪੱਸਿਆ ਗੁਰੂ ਨਾਨਕ ਸਾਹਿਬ ਮਹਾਰਾਜ ਦੀ। ਭਾਈ ਸਾਹਿਬ ਭਾਈ ਗੁਰਦਾਸ ਜੀ ਨੂੰ ਜੇ ਸਰਵਣ ਕਰੀਏ, ਜੇ ਆਪਾਂ ਪੜ੍ਹੀਏ, ਸੁਣੀਏ, ਤਾਂ ਉੱਥੋਂ ਪਤਾ ਲੱਗਦਾ ਐਸਾ ਤਪ ਹੈ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ। ਸਾਧ ਸੰਗਤ ਜੀ, ਐਸਾ ਤਪ ਹੈ। ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਨੇ, ਰੇਤ ਅੱਕ ਆਹਾਰ ਕਰ, ਰੋੜਾਂ ਦੀ ਗੁਰ ਘਰੀ ਵਿਛਾਈ। ਭਾਰੀ ਕਰੀ ਤਪੱਸਿਆ, ਗੁਰੂ ਨਾਨਕ ਦੇਵ ਜੀ ਮਹਾਰਾਜ ਬਾਬਤ ਕਹਿੰਦੇ ਨੇ, ਭਾਰੀ ਕਰੀ ਤਪੱਸਿਆ, ਵੱਡੇ ਭਾਗ ਹਰ ਸਿਉ ਬਣ ਆਈ। ਇਸ ਵਾਸਤੇ ਜਿਹੜਾ ਹੈ ਇਸ ਤਰ੍ਹਾਂ ਦਾ ਕਦੇ ਰੋੜਾਂ ਤੇ, ਕਦੇ ਜਿਹੜਾ ਆਹਾਰ, ਇਸ ਤਰ੍ਹਾਂ ਕੰਦ ਮੂਲ ਛਕ ਕੇ, ਜੋ ਮਿਲ ਗਿਆ ਉਹੀ ਛਕ ਕੇ ਮਹਾਰਾਜ ਦੇ ਭਾਣੇ 'ਚ। ਕਿੱਥੇ ਕਿੱਥੇ ਕਿਹੜੇ ਹੋਟਲ ਹੁੰਦੇ ਸੀ ਅੱਜ ਦੇ ਸਮਿਆਂ 'ਚ? ਅੱਜ ਤਾਂ ਗੱਡੀ ਰੋਕੋ, ਭੁੱਖ ਲੱਗੀ ਆ, ਪਿਆਸ ਲੱਗੀ ਆ, ਪਾਣੀ ਲਓ, ਜੇ ਕੋਈ ਰੋਟੀ ਖਾਣੀ ਆ, ਪ੍ਰਸ਼ਾਦਾ ਛਕਣਾ, ਹੋਟਲ ਬਥੇਰੇ ਰੋਡਾਂ 'ਤੇ ਨੇ, ਗੱਡੀ ਰੋਕੋ ਅਤੇ ਹੋਟਲ ਤੇ ਰੋਟੀ ਪਾਣੀ ਖਾਓ। ਉਸ ਸਮੇਂ ਰੇਤ ਅੱਕ ਆਹਾਰ ਕਰ, ਰੋੜਾਂ ਦੀ ਗੁਰ ਘਰੀ ਵਿਛਾਈ। ਰੋੜਾਂ 'ਤੇ ਪੈਂਦੇ ਰਹੇ, ਉੱਥੇ ਕਿਹੜਾ ਬੈੱਡ ਲੱਗੇ ਹੁੰਦੇ ਸੀ ਜੰਗਲਾਂ 'ਚ? ਕਦੇ ਨੇਪਾਲ, ਕਦੇ ਭੋਪਾਲ, ਕਦੇ ਤਿੱਬਤ, ਕਦੇ ਬਰਮਾ, ਕਦੇ ਅਫਗਾਨਿਸਤਾਨ, ਕਦੇ ਮੱਕੇ, ਕਦੇ ਜੈਨੀਆਂ ਦੇ ਮੰਦਰਾਂ 'ਚ, ਬੋਧੀਆਂ ਦੇ ਮੰਦਰਾਂ 'ਚ, ਕਦੇ ਜਗਨਨਾਥਪੁਰੀ, ਕਦੇ ਕਾਂਸ਼ੀ, ਕਦੇ ਬਨਾਰਸ, ਕਦੇ ਹਰਿਦੁਆਰ। ਉੱਥੇ ਕਿਹੜੇ ਪ੍ਰਬੰਧ ਕੀਤੇ ਹੁੰਦੇ ਸੀ। ਇਸ ਵਾਸਤੇ ਇਤਨੀ ਜਿਹੜੀ ਆ ਪੈਦਲ ਯਾਤਰਾ ਦੀ ਗੱਲ ਕਰ ਰਿਹਾ, ਇਤਨੀ ਪੈਦਲ ਯਾਤਰਾ ਇੰਨੀ, ਉਸ ਸਮੇਂ ਕੋਈ ਸਾਧਨ ਨਹੀਂ ਹੁੰਦੇ ਸੀ। ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿ ਰਹੇ ਨੇ, ਭਾਰੀ ਕਰੀ ਤਪੱਸਿਆ, ਵੱਡੇ ਭਾਗ ਹਰ ਸਿਉ ਬਣ ਆਈ। ਭਾਰੀ ਕਰੀ ਤਪੱਸਿਆ, ਜਿਹਨੂੰ ਕਲਗੀਧਰ ਪਾਤਸ਼ਾਹ ਜੀ ਕਹਿ ਰਹੇ ਨੇ, ਹੇਮਕੁੰਡ ਪਰਬਤ ਹੈ ਜਹਾਂ, ਸਪਤ ਸਿੰਘ ਸੋਭਤ ਹੈ ਤਹਾਂ, ਹੇਮਕੁੰਡ ਤੈ ਨਾਮ ਕਹਾਵਾ, ਪੰਡ ਰਾਜੇ ਜੋਗ ਕਮਾਵਾ। ਪਾਂਡਵਾਂ ਦੇ ਵੱਡਿਆਂ ਨੇ, ਪੁਰਖਿਆਂ ਨੇ ਜਿੱਥੇ ਜਪ ਕੀਤੇ, ਤਪ ਕੀਤੇ, ਜੋਗ ਸਾਧਨਾ ਕੀਤੀ, ਉੱਥੇ ਕਲਗੀਧਰ ਪਾਤਸ਼ਾਹ ਕਹਿੰਦੇ ਨੇ, ਪੰਡ ਰਾਜੇ ਜੋਗ ਕਮਾਵਾ, ਤੈ ਹਮ ਅਧਿਕ ਅਧਿਕ ਦਾ ਸ਼ਬਦ ਆਪਾਂ ਜਾਣਦੇ ਹਾਂ, ਬਹੁਤੀ, ਜ਼ਿਆਦਾ, ਬਹੁਵਾਚਕ। ਤੈ ਹਮ ਅਧਿਕ ਤਪੱਸਿਆ ਸਾਧੀ। ਕਲਗੀਧਰ ਪਾਤਸ਼ਾਹ ਇਹ ਕਹਿ ਰਹੇ ਨੇ, ਹੇਮਕੁੰਟ ਤੇ ਅਧਿਕ ਤਪੱਸਿਆ ਸਾਧੀ। ਇੰਨੀ ਬਰਫ਼ ਆ, ਇੰਨੀ ਉੱਚ ਕੋਟੀ ਤੇ ਪਹਾੜੀਆਂ ਤੇ ਇੰਨੀ ਬਰਫ਼ 'ਚ ਤਪੱਸਿਆ ਸਾਧੀ। ਉੱਥੇ ਕਿਹੜਾ ਗੁਰੂ ਨਾਨਕ ਸਾਹਿਬ ਜਿਹੜਾ ਹੈ ਕਲਗੀਧਰ ਪਾਤਸ਼ਾਹ ਵਾਸਤੇ ਹੀਟਰ ਲੱਗਾ ਸੀ? ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਉਹਨਾਂ ਵਾਸਤੇ ਕਿਹੜਾ ਹੀਟਰ ਲੱਗਾ ਸੀ ਉੱਥੇ? ਜੇ ਆਪਣੇ ਵਰਗੇ ਨੇ ਬਹਿਣਾ ਹੋਵੇ, ਆਪਾਂ ਜਾਂਦੇ ਹਾਂ, 10 ਤਾਂ ਆਪਾਂ ਨੂੰ ਕੰਬਲ ਚਾਹੀਦੇ ਆ, 10 ਤਾਂ ਕੰਬਲ ਚਾਹੀਦੇ ਆ, ਫਿਰ ਜਾ ਕੇ ਹੇਮਕੁੰਟ ਸਾਹਿਬ ਦੀ ਯਾਤਰਾ ਹੁੰਦੀ ਆ। ਇੰਨੀ ਠੰਡ ਲੱਗਦੀ ਨੇ ਬਰਫ਼ ਦੇ ਵਿੱਚ। ਤੈ ਹਮ ਅਧਿਕ ਤਪੱਸਿਆ ਸਾਧੀ, ਮਹਾਕਾਲ ਕਾਲ ਕਾ ਅਰਾਧੀ। ਇਹ ਬਿਧ ਕਰਤ ਤਪੱਸਿਆ ਭਇਓ ਦੁਐ ਤੇ। ਇਹਦਾ ਮਤਲਬ ਦੋ ਜਣੇ ਸੀ, ਦੁਐ, ਦੋ ਜਣੇ ਹੋ ਗਏ। ਜੇ ਤਿੰਨ ਹੁੰਦੇ ਤ੍ਰੈ ਹੋਣਾ ਸੀ। ਕਈ ਅਰਥ ਕਰਦੇ ਨੇ ਗਿਆਨੀ ਸਿੰਘ ਵੀ ਮਾਤਾ ਕਾਲਕਾ ਦੀ ਆਰਾਧਨਾ ਕੀਤੀ। ਕਾਲਕਾ ਤਾਂ ਮਹਾਰਾਜ ਕੋਲ ਆਪ ਆਉਂਦੀ ਰਹੀ ਆ ਵਰ ਲੈਣ ਵਾਸਤੇ। ਵਰ ਲੈ ਕੇ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਘਰ ਤੋਂ ਆਪਦੇ ਭਗਤਾਂ ਨੂੰ ਵੰਡਦੀ ਰਹੀ ਆ। ਇਸ ਵਾਸਤੇ ਸਭ ਜਿਹੜੇ ਨੇ ਗਾਵਨ ਤੋਦਨੋ ਪਵਨ ਪਾਣੀ ਬੈਸੰਤਰ, ਗਾਵੇ ਰਾਜਾ ਧਰਮ ਦਵਾਰੇ। ਗਾਵਨ ਤੁਧਨੋ ਚਿੱਤ ਗੁਪਤ ਲਿਖ ਜਾਣਨ, ਲਿਖ ਲਿਖ ਧਰਮ ਵਿਚਾਰੇ। ਗਾਵਨ ਤੁਧਨੋ ਈਸਰ ਬਰਮਾ। ਇਹ ਸਾਰੇ ਜਿਹੜੇ ਨੇ, ਗਾਵਨ ਤੁਧਨੋ ਈਸਰ ਬਰਮਾ ਦੇਵੀ, ਸੋਹਣ ਤੇਰੇ ਸਦਾ ਸਵਾਰੇ। ਗਾਵਨ ਤੁਧਨੋ ਇੰਦ ਇੰਦਰਾਸਨ ਬੈਠੇ, ਦੇਵਤਿਆ ਦਰ ਨਾਲੇ। ਗਾਵਨ ਤੁਧਨੋ ਸਿੱਧ ਸਮਾਧੀ ਅੰਦਰ, ਗਾਵਨ ਤੁਧਨੋ ਸਾਧ ਵਿਚਾਰੇ। ਗਾਵਨ ਤੁਧਨੋ ਜਤੀ ਗਾਉਂਦੇ ਨੇ, ਗਾਵਨ ਤੁਧਨੋ ਜਤੀ ਸਤੀ ਸੰਤੋਖੀ। ਗਾਵਨ ਤੁਧਨੋ ਵੀਰ ਸੂਰਮੇ, ਉਹ ਵੀ ਗਾਉਂਦੇ ਨੇ। ਇਸ ਵਾਸਤੇ ਜਿਹੜਾ ਹੈ ਕਲਗੀਧਰ ਪਾਤਸ਼ਾਹ ਕਹਿੰਦੇ, ਤੈ ਹਮ ਅਧਿਕ ਤਪੱਸਿਆ ਸਾਧੀ। ਸੋ ਆਪਾਂ ਸਮੇਂ ਅਨੁਸਾਰ ਜਿਹੜੀ ਆ ਇਹ ਅੱਖਰੀ ਅਰਥ ਕਰਨੇ ਨੇ। ਤੇ ਗੁਰੂ ਨਾਨਕ ਸਾਹਿਬ ਮਹਾਰਾਜ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਨੇ, ਰੇਤ ਅੱਕ ਆਹਾਰ ਕਰ ਰੋੜਾਂ ਦੀ ਉਰ ਘਲੀ ਵਸਾਈ, ਭਾਰੀ ਕਰੀ ਤਪੱਸਿਆ ਵੱਡੇ ਭਾਗ ਹਰ ਸਿਉ ਬਣ ਆਈ। ਉਹ ਕਹਿੰਦਾ ਮੇਰੀ ਉਹਦੇ ਨਾਲ ਬਣ ਗਈ ਯਾਰ, ਮੇਰੇ ਨਾਲ ਉਹਦੇ ਨਾਲ ਬਹੁਤ ਬਣਦੀ ਆ, ਮੇਰੇ ਉਹਦੇ ਨਾਲ ਦੋਸਤੀ ਆ, ਮੇਰੀ ਉਹਦੇ ਨਾਲ ਯਾਰੀ ਬਹੁਤ ਆ ਯਾਰ, ਮੇਰੀ ਉਹਦੇ ਨਾਲ ਬਣਦੀ ਬਹੁਤ ਆ। ਵੱਡੇ ਭਾਗ, ਵੱਡੇ ਭਾਗਾਂ ਕਰਕੇ, ਵੱਡੇ ਭਾਗ ਹਰ, ਹਰ ਕਹਿੰਦੇ ਰੱਬ ਨੂੰ, ਹਰ ਸਿਉ ਬਣ ਆਈ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਐਸੇ ਗੁਰੂ ਨਾਨਕ ਦੇਵ ਜੀ ਮਹਾਰਾਜ ਸੋਰਠ ਰਾਗ ਅੰਦਰ ਬਖਸ਼ਿਸ਼ ਕਰਦੇ ਹਨ। ਤੂੰ ਪ੍ਰਭ ਦਾਤਾ ਦਾਨ ਮਤ ਪੂਰਾ, ਹਮ ਥਾਰੇ ਭੇਖਾਰੀ ਜੀਉ। ਤੁਸੀਂ ਪੂਰੀ ਮਤ ਅਨੁਸਾਰ ਆਪੋ ਆਪਣੀ ਮੱਤ ਆ ਨਾ, ਕਿਸੇ ਕੋਲ ਥੋੜ੍ਹੀ ਆ, ਕਿਸੇ ਕੋਲ ਬਹੁਤੀ ਆ। ਆਪਾਂ ਕਹਿ ਦਿੰਦੇ ਯਾਰ ਇਹਦੀ ਤਾਂ ਮੱਤ ਹੀ ਥੋੜ੍ਹੀ ਆ, ਇਹਦੀ ਤਾਂ ਮੱਤ ਹੀ ਥੋੜ੍ਹੀ ਆ। ਇਸ ਵਾਸਤੇ ਗੁਰੂ ਸਾਹਿਬ ਜੀ ਪੂਰੀ ਮੱਤ ਅਨੁਸਾਰ ਤੂੰ ਪ੍ਰਭ ਦਾਤਾ ਦਾਨ ਮਤ ਪੂਰਾ, ਹਮ ਥਾਰੇ ਭਿਖਾਰੀ ਜੀਉ, ਅਸੀਂ ਤੁਹਾਡੇ ਭਿਖਾਰੀ ਹਾਂ। ਤੂੰ ਪੂਰੀ ਮੱਤ ਅਨੁਸਾਰ ਸਭ ਸੰਸਾਰ ਨੂੰ, ਚਾਰ ਘਰ ਦੇ ਜੀਅ ਹੋਣ ਤੇ ਪਾਲਣੇ ਔਖੇ ਹੋ ਜਾਂਦੇ ਅੱਜ ਦੇ ਸਮੇਂ 'ਚ। ਵੇਖੋ ਗੁਰੂ ਨਾਨਕ ਦੇਵ ਜੀ ਮਹਾਰਾਜ, ਤੂੰ ਪ੍ਰਭ ਦਾਤਾ ਦਾਨ ਮਤ ਪੂਰਾ, ਹਮ ਥਾਰੇ ਭੇਖਾਰੀ ਜੀਉ। ਕਹਿੰਦੇ ਜੀ ਖਰਚੇ ਨਹੀਂ ਪੂਰੇ ਹੁੰਦੇ, ਇੰਨੇ ਕਹਿੰਦੇ ਨੇ 50-50 ਹਜ਼ਾਰ ਕਮਾਉਣੇ, ਲੱਖ ਲੱਖ ਕਹਿੰਦੇ ਸੈਲਰੀ ਆ, ਫਿਰ ਵੀ ਕਹਿੰਦੇ ਜਿਹੜਾ ਤੇ ਸਤਿਗੁਰੂ ਜੀ ਕੋਈ ਸੈਲਰੀ ਨਹੀਂ, ਕੋਈ ਤਨਖਾਹ ਨਹੀਂ, ਦਾਤਾ ਘਰੇ ਬੈਠਿਆਂ ਹੀ ਦੇ ਰਹੇ ਨੇ। ਤੂੰ ਪ੍ਰਭ ਦਾਤਾ ਦਾਨ ਮਤ ਪੂਰਾ, ਹਮ ਥਾਰੇ ਭਿਖਾਰੀ ਜੀਉ, ਅਸੀਂ ਤੁਹਾਡੇ ਭਿਖਾਰੀ ਆ, ਸਭ ਸੰਸਾਰ ਹੀ। ਕਿਉਂਕਿ ਭਿਖਾਰੀ ਤਾਂ ਸ਼ਬਦ ਵਰਤਿਆ ਵੀ ਆਪਾਂ ਦਾਤਾਂ ਦੇ ਕੇਵਲ ਤੇ ਕੇਵਲ ਗੁਰੂ ਤੋਂ ਮੰਗਦੇ ਨਾ, ਇਸ ਵਾਸਤੇ ਤੂੰ ਪ੍ਰਭ ਦਾਤਾ ਦਾਨ ਮਤ ਪੂਰਾ, ਹਮ ਥਾਰੇ ਭਿਖਾਰੀ ਜੀਉ, ਅਸੀਂ ਤੁਹਾਡੇ ਜਿਹੜੇ ਭਿਖਾਰੀ ਮੰਗਤੇ ਹਾਂ। ਮੈਂ ਕਿਆ ਮੰਗੂ ਕਿਛ ਥਿਰ ਨਾ ਰਹਾਈ, ਹਰ ਦੀਜੈ ਨਾਮ ਪਿਆਰੀ ਜੀਉ। ਅਸੀਂ ਕੀ ਮੰਗਣਾ ਕਰੀਏ ਮਹਾਰਾਜ, ਅਸੀਂ ਕੀ ਮੰਗੀਏ? ਜੇ ਆਪਾਂ ਮੰਗਣਾ ਹੋਵੇ ਕੀ ਮੰਗੀਏ? ਗੁਰੂ ਸਾਹਿਬ ਆਪਣੇ ਕੋਲ ਆ ਜਾਣ, ਮੰਨ ਲਓ ਆ ਗਏ ਤੇ ਕੀ ਮੰਗਾਂਗੇ? ਆਪਾਂ ਤਾਂ ਕਹਿਣਾ ਬਾਬਾ ਅਮਰੀਕਾ ਦਾ ਵੀਜ਼ਾ ਲਵਾ ਦੇ, ਸਤਿਨਾਮ ਸ੍ਰੀ ਵਾਹਿਗੁਰੂ। ਉਹ ਬਾਬਾ ਨਾਨਕ ਤਾਂ ਹੀ ਨਹੀਂ ਆਉਂਦਾ, ਉਹਨਾਂ ਪਤਾ ਇਹਨਾਂ ਨੇ ਫੜ ਲੈਣਾ ਵੀ ਜਾਂ ਕੋਠੀ ਦੇ ਦੇ ਤੇ ਜਾਂ ਅਮਰੀਕਾ ਦਾ ਵੀਜ਼ਾ ਲਵਾ ਦੇ ਤੇ ਜਾਂ ਜਿਹੜੀ ਵੱਡੀ ਗੱਡੀ ਨਵੀਂ ਆਈ ਹੈ ਸਾਨੂੰ ਉਹ ਦੇ ਦੇ, ਬਸ ਇਹ ਕੁਛ ਮੰਗਣਾ। ਇਸ ਵਾਸਤੇ ਬਾਬਾ ਨਾਨਕ ਸਾਡੇ ਕੋਲ ਆਉਂਦਾ ਨਹੀਂ। ਇਸ ਵਾਸਤੇ ਸਾਧ ਸੰਗਤ ਜੀ, ਮੈਂ ਕਿਆ ਮੰਗੂ, ਕੀ ਮੰਗੀਏ, ਕਿਛ ਥਿਰ ਨਾ ਰਹਾਈ। ਮਹਾਰਾਜ ਇਹ ਸੰਸਾਰ 'ਚ ਕੁਛ ਰਹਿਣ ਵਾਲਾ ਹੈ ਹੀ ਨਹੀਂ, ਸਭ ਕੁਝ ਜਾਣ ਵਾਲਾ ਹੈ, ਸਭ ਕੁਝ ਝੂਠਾ ਹੈ, ਤੇ ਕੀ ਮੰਗੀਏ ਫਿਰ? ਹਰ ਦੀਜੇ ਨਾਮ ਪਿਆਰੇ ਜੀਓ, ਸਾਨੂੰ ਨਾਮ ਦੇਣਾ ਕਰੋ। ਘਟ ਘਟ ਰਵ ਰਹਿਆ ਬਨਵਾਰੀ, ਬਨ ਵਾਰੀ, ਬਨ ਕਹਿੰਦੇ ਜੰਗਲ, ਉਹਦਾ ਮਾਲਕ ਕੌਣ ਆ ਜੰਗਲ ਦਾ? ਵਾਹਿਗੁਰੂ ਪਰਮੇਸ਼ਰ। ਬਨ ਵਾਰੀ, ਬਨ ਜੰਗਲ, ਬਨ ਸੰਸਾਰ, ਵਾਰੀ ਦਾ ਉਹਦਾ ਮਾਲਕ ਪਰਮੇਸ਼ਰ ਆਪ। ਘਟ ਘਟ, ਘਟ ਘਟ ਦੇ ਵਿੱਚ, ਘਟ ਘਟ ਰਵ ਰਹਿਆ ਬਨਵਾਰੀ, ਉਹ ਜੰਗਲ ਸੰਸਾਰ ਦਾ ਮਾਲਕ ਪਰਮੇਸ਼ਰ ਉਹ ਜਰੇ ਜਰੇ ਵਿੱਚ ਸਮਾਇਆ ਹੋਇਆ ਹੈ। ਆਪਾਂ ਕਹਿੰਦੇ ਹਾਂ ਨਾ, ਜਲ ਥਲ ਮਹੀਅਲ ਪੂਰਿਆ ਸੁਆਮੀ ਸਿਰਜਣਹਾਰ, ਅਨਕ ਭਾਤ ਹੋਏ ਪਸਰਿਆ ਨਾਨਕ ਏਕੰਕਾਰ। ਉਹ ਸਾਰੇ ਵਿੱਚ ਪਸਰਿਆ ਹੋਇਆ ਹੈ। ਇਸ ਵਾਸਤੇ ਸਾਧ ਸੰਗਤ ਜੀ, ਘਟ ਘਟ ਰਵ ਰਹਿਆ ਬਨਵਾਰੀ, ਉਹ ਘਟਾਂ ਘਟਾਂ ਦੇ ਵਿੱਚ ਸਮਾਇਆ ਹੋਇਆ ਹੈ। ਜਲ ਥਲ ਮਹੀਅਲ ਗੁਪਤੋ ਵਰਤੈ, ਗੁਰ ਸਬਦੀ ਦੇਖ ਨਿਹਾਰੀ ਜੀਉ।
ਇਹ ਜਲ ਦੇ ਵਿੱਚ ਵੀ ਆ, ਥਲ ਦੇ ਵਿੱਚ ਵੀ ਆ। ਮਹੀਅਲ, ਮਹੀਅਲ ਕੀ ਆ? ਇੱਕ ਤਾਂ ਹੋ ਗਈ ਧਰਤੀ, ਇੱਕ ਹੋ ਗਿਆ ਆਕਾਸ਼, ਇਹਦੇ ਵਿਚਾਲੇ ਜਿਹੜੀ ਜਗ੍ਹਾ ਆਪਾਂ ਵੇਖਦੇ ਹਾਂ, ਜਲ ਦੇ ਵਿੱਚ, ਥਲ ਦੇ ਵਿੱਚ ਮਹੀਅਲ, ਆਕਾਸ਼ ਤੇ ਪਤਾਲ ਦੇ ਜਿਹੜਾ ਵਿੱਚ ਜਗ੍ਹਾ ਹੈ ਉਹਦੇ ਵਿੱਚ ਜਲ ਥਲ ਮਹੀਅਲ ਗੁਪਤੋ ਵਰਤੈ, ਗੁਪਤ ਹੋ ਕੇ ਵਰਤ ਰਿਹਾ ਹੈ। ਹੁਣ ਹੈਗਾ ਆਪਣੇ ਵਿੱਚ ਵੀ ਆ, ਪਰ ਆਪਾਂ ਨੂੰ ਦੀਦਾ ਨਹੀਂ, ਦਿਸਦਾ ਨਹੀਂ ਆਪਾਂ ਨੂੰ। ਉਹ ਦਿਸੇਗਾ ਕਦੋਂ? ਜਦੋਂ ਸਿਮਰਨ ਕਰਾਂਗੇ, ਭਗਤੀ ਕਰਾਂਗੇ, ਵਾਹਿਗੁਰੂ ਵਾਹਿਗੁਰੂ, ਫਿਰ ਉਹ ਦਿਸਣ ਲੱਗ ਜਾਏਗਾ। ਬੈਠਾ ਸਾਰੇ ਅੰਦਰ ਹੀ ਆ। ਇਸ ਵਾਸਤੇ ਜਲ ਥਲ ਮਹੀਅਲ ਗੁਪਤੋ ਵਰਤੈ, ਗੁਰ ਸਬਦੀ ਦੇਖ ਨਿਹਾਰੇ ਜੀਓ। ਗੁਰੂ ਦੇ ਸ਼ਬਦ ਦੇ ਦੁਆਰਾ ਆਪਾਂ ਨੂੰ ਵੇਖ ਸਕਦੇ ਹਾਂ। ਰਹਾਉ। ਮਰਤ ਪਇਆਲ ਆਕਾਸ਼ ਦਿਖਾਇਓ, ਗੁਰ ਸਤਿਗੁਰ ਕਿਰਪਾ ਧਾਰੀ ਜੀਓ। ਵਿਸ਼ਰਾਮ ਦੇ ਕੇ ਕਹਿ ਰਹੇ ਨੇ, ਉਹਨੇ ਜਿਹੜਾ ਹੈ ਸਤਿਗੁਰੂ ਨੇ ਸਾਨੂੰ ਮਾਤ ਲੋਕ ਵਿਖਾਤਾ, ਮਰਤ ਪਿਆਲ ਪਤਾਲ ਲੋਕ ਵਿਖਾਤਾ, ਆਕਾਸ਼ ਲੋਕ ਵਿਖਾਤਾ। ਕਿਵੇਂ ਵਿਖਾਤਾ? ਗੁਰ ਸਤਿਗੁਰ ਕਿਰਪਾ ਧਾਰੀ ਜੀਓ। ਜਦੋਂ ਸਤਿਗੁਰਾਂ ਨੇ ਕਿਰਪਾ ਧਾਰੀ, ਸਾਨੂੰ ਆਕਾਸ਼ ਲੋਕ ਵੀ ਵਿਖਾਤਾ, ਪਤਾਲ ਲੋਕ ਵੀ ਵਿਖਾਤਾ, ਮਾਤ ਲੋਕ ਵੀ ਦਿਖਾਤਾ। ਉਹ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਗਿਆ ਨਾ ਦਸਤਗੀਰ ਦਾ ਪੀਰ ਦਾ ਲੜਕਾ, ਉਹ ਉਹਨੂੰ ਬੜਾ ਸ਼ੰਕਾ ਸੀ, ਬੜਾ ਸ਼ੰਕਾ ਕਰਦਾ ਸੀ ਉਹ। ਤੇ ਕਹਿੰਦੇ ਕੁਫਰ ਤੋਰ ਰਿਹਾ, ਕਹਿੰਦੇ ਨੇ ਪਾਤਾਲਾ ਪਾਤਾਲ ਲੱਖ ਆਗਾਸ ਆਗਾਸ, ਕਹਿੰਦੇ ਲੱਖਾਂ ਆਕਾਸ਼ ਪਤਾਲ ਕਿੱਥੋਂ ਹੋ ਗਏ, ਵੀ ਇਹ ਤਾਂ ਕੁਫਰ ਤੋਰ ਰਿਹਾ। ਤੇ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਵੀ ਆਦੇ ਮੁੰਡੇ ਨੂੰ ਭੇਜ ਬਈ, ਤੂੰ ਤਾਂ ਸ਼ੰਕਾਵਾਦੀ ਆ। ਵੀ ਮਹਾਰਾਜ ਪਤਾਲ 'ਚ ਜਾਣ, ਆਕਾਸ਼ 'ਚ ਜਾਣ, ਸਾਧ ਸੰਗਤ ਜੀ ਸਾਰੇ ਥਾਵਾਂ 'ਤੇ ਕੜਾਹ ਪ੍ਰਸ਼ਾਦੀ ਦੇਗ ਬਣੀ ਹੈ, ਕਿਤੇ ਕਥਾ ਹੋ ਰਹੀ ਹੈ, ਕਿਤੇ ਕੀਰਤਨ ਹੋ ਰਿਹਾ, ਕਿਤੇ ਵਾਹਿਗੁਰੂ ਸਿਮਰਨ ਹੋ ਰਿਹਾ, ਕਿਤੇ ਆਰਤੀ ਹੋ ਰਹੀ ਹੈ, ਕਿਤੇ ਨਾਮ ਜਪਿਆ ਜਾ ਰਿਹਾ, ਜੈ ਜੈਕਾਰਾਂ ਧੰਨ ਗੁਰੂ ਨਾਨਕ ਧੰਨ ਗੁਰੂ ਨਾਨਕ ਸਾਰੇ ਕਰ ਰਹੇ ਨੇ। ਉਹ ਬੜਾ ਹੈਰਾਨ, ਕਹਿੰਦਾ ਮਹਾਰਾਜ ਥੱਕ ਗਏ ਆ, ਹੁਣ ਥੱਕ ਗਏ ਆ ਮਹਾਰਾਜ ਚੱਲੀਏ। ਕਹਿੰਦਾ ਨਹੀਂ ਵੇਖ ਲੈ ਚੰਗੀ ਤਰ੍ਹਾਂ ਹੋਰ। ਕਹਿੰਦੇ ਨਹੀਂ ਮਹਾਰਾਜ ਚੱਲੀਏ। ਪਿਤਾ ਨੂੰ ਆ ਕੇ ਕਹਿੰਦੇ ਆਹ ਵੇਖੋ, ਉਹ ਸਰਬ ਲੋਹ ਦੇ ਬਰਤਨ ਦੇ ਵਿੱਚ ਭਾਂਡੇ 'ਚ ਕੜਾਹ ਪ੍ਰਸ਼ਾਦ ਦੀ ਦੇਗ ਵੀ ਲੈ ਕੇ ਆਂਦੀ। ਕਹਿੰਦੇ ਆਹ ਲੈ ਦੇਗ। ਜਿੱਥੇ ਜਿੱਥੇ ਜਾਂਦੇ ਸੀ ਥੋੜ੍ਹਾ ਥੋੜ੍ਹਾ ਪ੍ਰਸ਼ਾਦ ਲੈ ਕੇ ਆ ਜਾਂਦੇ ਸੀ, ਵੀ ਕਿਉਂਕਿ ਤੂੰ ਸ਼ੰਕਾ ਬਹੁਤ ਕਰਦਾ ਤਾਂ ਕਰਕੇ ਤੈਨੂੰ ਯਕੀਨ ਆ ਜਾਏ। ਇਸ ਵਾਸਤੇ ਜਿਹੜਾ ਹੈ ਜਲ ਥਲ ਮਹੀਅਲ ਗੁਪਤ ਵਰਤੈ, ਗੁਰ ਸਬਦੀ ਦੇਖ ਨਿਹਾਰੀ ਜੀਉ। ਰਹਾਉ। ਮਰਤ ਵਿੱਚ, ਮਾਤ ਲੋਕ 'ਚ, ਆਕਾਸ਼ ਲੋਕ 'ਚ ਆਕਾਸ਼ ਦਿਖਾਇਓ, ਗੁਰ ਸਤਿਗੁਰ ਕਿਰਪਾ ਧਾਰੀ ਜੀਓ। ਜਦੋਂ ਸਤਿਗੁਰੂ ਨੇ ਕਿਰਪਾ ਕੀਤੀ ਸਾਰੇ ਪਾਸੇ ਵਿਖਾ ਦਿੱਤਾ। ਬ੍ਰਹਮ ਬ੍ਰਹਮ ਹੀ ਸੋ ਬ੍ਰਹਮ ਅਜੂਨੀ ਹੈ ਭੀ ਹੋਨੀ, ਘਟ ਭੀਤਰ ਦੇਖ ਮੁਰਾਰੀ ਜੀਓ। ਜਿਹੜਾ ਬ੍ਰਹਮ ਆ ਅਜੂਨੀ, ਜੂਨਾਂ ਤੋਂ ਰਹਿਤ ਹੈ, ਜਿਹੜਾ ਜੂਨਾਂ 'ਚ ਨਹੀਂ ਆਉਂਦਾ। ਸੋ ਬ੍ਰਹਮ ਅਜੂਨੀ ਹੈ ਭੀ, ਹੈਗਾ ਵੀ ਆ, ਹੋਨੀ ਹੋਏਗਾ ਵੀ, ਆਦਿ ਸੱਚ ਜੁਗਾਦਿ ਸੱਚ। ਇਸ ਵਾਸਤੇ ਹੈਗਾ ਵੀ ਆ ਤੇ ਅੱਗੇ ਹੋਵੇਗਾ ਵੀ। ਅਸੀਂ ਹੋਣਾ, ਅਸੀਂ 20 ਸਾਲ ਆ, ਅਸੀਂ 40 ਸਾਲ ਆ, ਮਰ ਜਾਣਾ, ਖਤਮ ਹੋ ਜਾਣਾ, ਮਿਟ ਜਾਣਾ। ਉਹ ਰੱਬ ਜਦੋਂ ਅਸੀਂ ਹੁਣ ਹੈਗੇ ਆ, ਹੁਣ ਵੀ ਆ, ਜਦੋਂ ਅਸੀਂ 40 ਸਾਲਾਂ ਬਾਅਦ ਨਹੀਂ ਹੋਵਾਂਗੇ, 80 ਸਾਲਾਂ ਬਾਅਦ ਅਸੀਂ ਨਹੀਂ ਹੋਵਾਂਗੇ, 100 ਸਾਲਾਂ ਬਾਅਦ ਅਸੀਂ ਨਹੀਂ ਹੋਵਾਂਗੇ, ਰੱਬ ਉਦੋਂ ਵੀ ਹੋਵੇਗਾ। ਉਹਨੂੰ ਕਹਿੰਦੇ ਨੇ ਤਾਂ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਇਸ ਵਾਸਤੇ ਜਿਹੜਾ ਹੈ ਸੋ ਬ੍ਰਹਮ ਅਜੂਨੀ ਹੈ ਭੀ ਹੋਨੀ, ਘਟ ਭੀਤਰ ਦੇਖ ਮੁਰਾਰੀ ਜੀਓ। ਉਹ ਮੁਰ ਨਾਮੇ ਦੈਂਤ ਨੂੰ ਮਾਰਨ ਵਾਲਾ ਤਾਂ ਮੁਰਾਰੀ ਨਾਮ ਪੈ ਗਿਆ। ਉਸ ਮੁਰਾਰੀ ਵਾਹਿਗੁਰੂ ਨੂੰ ਵੇਖਣਾ ਕਰੋ। ਜਨਮ ਮਰਨ ਕੋ ਇਹੋ ਜਗ ਬਪੜੋ, ਇਨ ਦੂਜੈ ਭਗਤ ਵਿਸਾਰੀ ਜੀਓ। ਜਿਹੜੇ ਜੰਮਣ ਮਰਨ ਵਿੱਚ ਲੱਗੇ ਮਨਮੁਖ, ਉਹਨਾਂ ਦੂਜੇ ਭਗਤ ਵਿਸਾਰੇ ਜੀਓ। ਪਰਮੇਸ਼ਰ ਦੀ ਭਗਤੀ ਉਹਨਾਂ ਨੇ ਵਿਸਾਰਤੀ। ਇਹ ਮਨਮੁਖਾਂ ਦੀ ਗੱਲ ਕਰ ਰਹੇ ਨੇ ਗੁਰੂ ਸਾਹਿਬ ਜੀ। ਸਤਿਗੁਰ ਮਿਲੈ ਤਾਂ ਗੁਰਮਤਿ ਪਾਈਐ, ਸਾਕਤ ਬਾਜੀ ਹਾਰੀ ਜੀਓ। ਜੇ ਸਤਿਗੁਰੂ ਮਿਲੇ ਤਾਂ ਫਿਰ ਗੁਰਮਤਿ ਨੂੰ ਪਾਈਦਾ, ਗੁਰੂ ਦੀ ਮੱਤ ਨੂੰ। ਸਾਕਤ ਬਾਜੀ ਹਾਰੇ ਜੀਓ। ਮਨਮੁਖ ਸੰਸਾਰ 'ਚ ਆ ਕੇ ਭਈ ਪ੍ਰਾਪਤ ਮਾਨੁਖ ਦੇਹੁਰੀਆਂ ਵਾਲੀ ਬਾਜੀ ਹਾਰ ਕੇ ਚਲਾ ਜਾਂਦਾ ਹੈ। ਸਤਿਗੁਰੂ ਬੰਧਨ ਤੋਰ ਨਿਰਾਰੇ, ਬਹੁਰ ਨ ਗਰਭ ਮਝਾਰੀ ਜੀਓ। ਸਤਿਗੁਰੂ ਜੀ ਬੰਧਨਾਂ ਨੂੰ ਤੋੜਨ ਵਾਲੇ ਨੇ। ਅੱਗੇ ਦੱਸਿਆ ਸੀ ਨਾ, ਪਰਸੋਂ ਚੌਥੇ ਵੀ ਕਥਾ ਆਈ ਸੀ, ਛੇਵੇਂ ਪਾਤਸ਼ਾਹ ਨੇ ਬੰਧਨ ਤੋੜੇ, ਦਸਵੇਂ ਪਾਤਸ਼ਾਹ ਨੇ ਬੰਧਨ ਤੋੜੇ, ਗੁਰੂ ਨਾਨਕ ਸਾਹਿਬ ਮਹਾਰਾਜ ਬੰਧਨ ਤੋੜੇ। ਸਤਿਗੁਰੂ ਬੰਧਨ ਤੋਰ ਨਿਰਾਰੇ, ਬਹੁਰ ਨਾ ਗਰਭ ਮਝਾਰੇ ਜੀਓ। ਫਿਰ ਵਾਰ-ਵਾਰ ਮਾਤਾ ਦੇ ਗਰਭ 'ਚ ਆਉਂਦਾ ਨਹੀਂ, ਜੰਮਦਾ ਨਹੀਂ, ਮਰਦਾ ਨਹੀਂ ਉਹ ਮਨੁੱਖ। ਨਾਨਕ ਗਿਆਨ ਰਤਨ ਪ੍ਰਗਾਸਿਆ, ਹਰ ਮਨ ਵਸਿਆ ਨਿਰੰਕਾਰੀ ਜੀਓ। ਉਹਨਾਂ ਦੇ ਅੰਦਰ ਰਤਨ ਗਿਆਨ, ਸ਼ਬਦ ਰਤਨ, ਗੁਰ ਕਾ ਸ਼ਬਦ ਰਤਨ ਹੈ ਹੀਰੇ ਜਿਤ ਜੜਾਓ। ਇਹ ਸ਼ਬਦ ਰਤਨ ਉਹਨਾਂ ਦੇ ਮਨ 'ਚ ਪ੍ਰਗਾਸ ਹੋ ਗਿਆ, ਪ੍ਰਗਾਸ। ਨਾਨਕ ਗਿਆਨ ਰਤਨ ਪ੍ਰਗਾਸਿਆ, ਪ੍ਰਗਾਸ ਹੋ ਗਿਆ। ਕਦੋਂ ਹੋ ਗਿਆ ਜੀ? ਹਰ ਮਨ ਵਸਿਆ ਨਿਰੰਕਾਰੀ ਜੀਓ। ਜਦੋਂ ਆਕਾਰਾਂ ਤੋਂ ਰਹਿਤ, ਜਿਹਦਾ ਕੋਈ ਆਕਾਰ ਨਹੀਂ, ਉਹ ਮਨ ਵਿੱਚ ਆ ਕੇ ਵਸ ਗਿਆ। ਫਿਰ ਕੀ ਹੋਇਆ? ਹਿਰਦੇ ਵਿੱਚ ਪ੍ਰਕਾਸ਼ ਹੋ ਗਿਆ। ਜਦੋਂ ਨਿਰੰਕਾਰੀ ਆ ਕੇ ਵਸ ਗਿਆ, ਜਿਹਦਾ ਕੋਈ ਆਕਾਰ ਨਹੀਂ, ਚੱਕਰ ਚਿਹਨ ਅਰ ਵਰਨ ਜਾਤ ਅਰ ਪਾਤ ਨਹਿ ਜਿਹ, ਰੂਪ ਰੰਗ ਰੇਖ ਭੇਖ ਕੋ ਕਹਿ ਨ ਸਕਤ ਕਿਹ। ਅਚਲ ਮੂਰਤ ਅਨੁਭਵ ਪ੍ਰਕਾਸ਼ ਅਮਿਤੋਜ ਕਹੀਜੈ, ਕੋਟ ਇੰਦਰ ਇੰਦਰਾਨ ਸਾਹਿ ਸਾਹਣ ਗਣੀਜੈ। ਤ੍ਰਿਭੁਵਨ ਮਹੀਪ ਸੁਰ ਨਰ ਅਸੁਰ ਨੇਤ ਨੇਤ ਬੰਤਰਨ ਕਹਿਤ, ਤਵੈ ਸਰਬ ਨਾਮ ਕਥੇ ਕਵਨ ਕਰਮ ਨਾਮ ਵਰਨਤ ਸੁਮਤ। ਉਹ ਜਦੋਂ ਨਿਰੰਕਾਰੀ ਆ ਕੇ ਵਸ ਗਿਆ, ਫੇਰ ਜਿਹੜਾ ਹੈ ਹਿਰਦੇ ਵਿੱਚ ਪ੍ਰਕਾਸ਼ ਹੋ ਗਿਆ। ਇਹ ਸਤਿਗੁਰਾਂ ਨੇ ਕਿਰਪਾ ਕੀਤੀ, ਰਹਿਮਤ ਕੀਤੀ ਆ। ਆਪਾਂ ਕੇਵਲ ਤੇ ਕੇਵਲ ਸਾਧ ਸੰਗਤ ਜੀ ਬੜੇ ਸੁਖੈਨ, ਬੜੇ ਸੌਖੇ ਢੰਗ ਨਾਲ ਮੈਂ ਯਤਨ ਕਰਦਾ, ਘੱਟ ਤੋਂ ਘੱਟ ਸਮੇਂ 'ਚ ਵੱਧ ਤੋਂ ਵੱਧ ਜਿਹੜਾ ਹੈ ਇਹਦਾ ਗਿਆਨ ਸ਼ਬਦ ਦਾ ਦਿੱਤਾ ਜਾਵੇ। ਘੱਟ ਤੋਂ ਘੱਟ ਸਮੇਂ 'ਚ ਵੱਧ ਤੋਂ ਵੱਧ ਗਿਆਨ ਸਾਨੂੰ ਪ੍ਰਾਪਤ ਹੋਵੇ। ਕੇਵਲ ਤੇ ਕੇਵਲ ਬਹੁਤ ਸੁਖੈਨ, ਸੌਖੇ, ਸਿੰਪਲ ਅੱਖਰੀ ਅਰਥ ਕਰੀਦੇ ਨੇ। ਸੋ ਮਹਾਰਾਜ ਕਿਰਪਾ ਕਰਨ, ਜਿਹੜੀਆਂ ਘੜੀਆਂ, ਜਿਹੜੀਆਂ ਸੰਗਤਾਂ ਭਾਈ ਹਾਜ਼ਰੀ ਭਰਦੀਆਂ, ਜਿਹੜੀਆਂ ਘੜੀਆਂ ਸਵਾਸ ਆਪਾਂ ਸਫਲੇ ਕਰਦੇ ਹਾਂ, ਬੜੇ ਉਹਨਾਂ ਦੇ ਵੱਡੇ ਭਾਗ ਨੇ, ਸ੍ਰੇਸ਼ਟ ਕਰਮ ਨੇ, ਜਿਨ੍ਹਾਂ ਨੂੰ ਸਤਿਗੁਰੂ ਜੀ ਅੱਜ ਦੇ ਕਲਯੁਗ ਦੇ ਭਿਆਨਕ ਸਮੇਂ ਵਿੱਚ ਜਿਨ੍ਹਾਂ ਨੂੰ ਸੰਗਤ ਬਖਸ਼ਦੇ ਹਨ ਨਾ ਸੰਗਤ, ਉਹਨਾਂ ਦੇ ਸਭ ਤੋਂ ਵੱਡੇ ਭਾਗ ਆਪਾਂ ਕਹਿ ਸਕਦੇ ਹਾਂ। ਸੋ ਇੱਥੇ ਸਮੇਂ ਦੀ ਸਮਾਪਤੀ ਹੈ। ਭੁੱਲ ਚੁੱਕ ਦੀ ਮਾਫੀ ਬਖਸ਼ਣੀ। ਸਤਿਗੁਰ ਬੰਧਨ ਤੋਰ ਨਿਰਾਰੇ, ਬਹੁਰ ਨਾ ਗਰਭ ਮਝਾਰੀ ਜੀਉ। ਨਾਨਕ ਗਿਆਨ ਰਤਨ ਪ੍ਰਗਾਸਿਆ, ਹਰ ਮਨ ਵਸਿਆ ਨਿਰੰਕਾਰੀ ਜੀਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।